ਅਜੋਕੇ ਸਮੇਂ ਦੇ ਵਿੱਚ WhatsApp ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ, ਫੇਸਬੁੱਕ ਦੇ ਜ਼ਰੀਏ ਬੜੀਆਂ ਗੱਲਾਂ ਕਰਦੇ ਨੇ। ਕਈ ਮੈਨੂੰ ਫੋਨ ਵੀ ਕਰ ਲੈਂਦੇ ਆ, ਕਈ ਵਾਰ ਤੁਸੀਂ ਪੋਸਟਾਂ ਪੜ੍ਹਨ ਵਿੱਚ ਤੁਹਾਨੂੰ ਮਿਲ ਜਾਂਦੀਆਂ ਹੋਣਗੀਆਂ। ਕਹਿੰਦੇ ਜਿਹੜੇ ਦਸਵੇਂ ਪਾਤਸ਼ਾਹ ਦੀ ਬਾਣੀ ਦੀ ਕਥਾ ਕਰਦੇ ਆ ਨਾ, ਸਤਿਗੁਰਾਂ ਦੀ ਕਿਰਪਾ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਉਹਨਾਂ ਦੀ ਕਿਰਪਾ ਦੇ ਸਦਕਾ ਦਾਸ ਵਿੱਚ ਤੇ ਇੰਨੀ ਬੁੱਧੀ ਨਹੀਂ ਗੀ। ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਹੇ ਤੇਤੀ। ਬਚਿੱਤਰ ਨਾਟਕ ਦੀ ਦਾਸ ਕਥਾ ਕਰਦਾ ਤੇ ਕਈ ਫੋਨ ਵੀ ਕਰਦੇ ਆ। ਉਹਦੇ ਵਿੱਚ ਵਿਚਾਰ ਉਹਨਾਂ ਦੀ ਪਤਾ ਕੀ ਹੁੰਦੀ ਆ? ਕਹਿੰਦੇ ਜਿਹੜੇ ਦਸਮ ਗ੍ਰੰਥ ਨੂੰ ਮੰਨਦੇ ਨੇ, ਬਚਿੱਤਰ ਨਾਟਕ ਦੀ ਬਾਣੀ ਪੜ੍ਹਦੇ ਆ ਜਾਂ ਬਚਿੱਤਰ ਨਾਟਕ ਦੀ ਬਾਣੀ ਦੀ ਕਥਾ ਕਰਦੇ ਨੇ ਜਾਂ ਅਕਾਲ ਉਸਤਤ ਬਾਣੀ ਪੜ੍ਹਦੇ ਆ, ਅਕਾਲ ਉਸਤਤ ਬਾਣੀ ਦੀ ਕਥਾ ਕਰਦੇ ਨੇ ਜਾਂ ਚੰਡੀ ਦੀ ਵਾਰ ਦੀ ਬਾਣੀ ਪੜ੍ਹਦੇ ਨੇ, ਚੰਡੀ ਦੀ ਵਾਰ ਦੀ ਕਥਾ ਕਰਦੇ ਨੇ ਜਾਂ ਸ੍ਰੀ ਦਸਮ ਗ੍ਰੰਥ ਦੀ ਬਾਣੀ ਪੜ੍ਹਦੇ ਨੇ, ਕਹਿੰਦੇ ਉਹ ਇੱਕ ਆਰ ਐਸ ਐਸ ਦੇ ਏਜੰਟ। ਮੈਂ ਬੜਾ ਹੈਰਾਨ ਹੁੰਦਾ ਗੁਰੂ ਕੇ ਪਿਆਰਿਓ ਵੀ ਗੱਲ ਕਰਨ ਤੋਂ ਪਹਿਲਾਂ ਸੋਚ ਤਾਂ ਲੈਣ। ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਸਰਚ ਕਰਕੇ ਦੇਖ ਲਿਓ, ਉਹ ਮਹਾਂਪੁਰਖ ਦਸਵੇਂ ਪਾਤਸ਼ਾਹ ਦੀ ਬਾਣੀ ਦੀ ਕਥਾ ਵੀ ਕਰਦੇ ਸਨ, ਚੰਡੀ ਦੀ ਵਾਰ ਦੀ ਕਥਾ ਵੀ ਆ, ਬਚਿੱਤਰ ਨਾਟਕ ਦੀ ਕਥਾ ਵੀ ਆ, ਔਰ ਗੁਰੂ ਕੇ ਪਿਆਰਿਓ ਅਕਾਲ ਉਸਤਤ ਦੀ ਕਥਾ ਵੀ ਆ। ਉਹ ਕਥਾ ਵੀ ਕਰਦੇ ਸਨ, ਦਸਵੇਂ ਪਾਤਸ਼ਾਹ ਦੀ ਬਾਣੀ ਵੀ ਪੜ੍ਹਦੇ ਸਨ। ਕੀ ਹੁਣ ਸੰਤ ਬਾਬਾ ਜਰਨੈਲ ਸਿੰਘ ਨੂੰ ਆਪਾਂ ਫਿਰ ਆਰ ਐਸ ਐਸ ਦਾ ਏਜੰਟ ਕਵਾਂਗੇ, ਜਿਹੜਾ ਥੰਮ ਬਣ ਕੇ ਗੁਰੂ ਕੇ ਪਿਆਰਿਓ ਸਰਕਾਰ ਦੇ ਸਾਹਮਣੇ ਖੜੋ ਗਿਆ? ਅਕਾਲ ਤਖਤ ਸਾਹਿਬ ਤੋਂ ਉਹ ਯੋਧਾ ਬੋਲਦਾ ਸੀਗਾ ਤੇ ਦਿੱਲੀ ਦੀਆਂ ਕੰਧਾਂ ਥੜ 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 ਕੰਬਣ ਲੱਗ ਪੈਂਦੀਆਂ ਸਨ। ਅਖੇ ਜਿਹੜੇ ਸੰਪਰਦਾਵਾਂ ਨੂੰ ਮੰਨਦੇ ਨੇ, ਸੰਪਰਦਾਵਾਂ ਦਾ ਸਤਿਕਾਰ ਕਰਦੇ ਨੇ, ਉਹ ਆਰ ਐਸ ਐਸ ਦੇ ਏਜੰਟ ਨੇ। ਮੈਂ ਆਪ ਸੰਗਤਾਂ ਨੂੰ ਸਿਮਰਤਾ ਸਹਿਤ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਤੇ ਸਵਾਲ ਵੀ ਕਰਦਾ, ਤੁਸੀਂ ਮੈਨੂੰ ਦੱਸੋ ਕਿ ਸੰਤ ਬਾਬਾ ਜਰਨੈਲ ਸਿੰਘ ਮਹਾਂਪੁਰਖ ਭਿੰਡਰਾਂ ਵਾਲੇ ਨੌਜਵਾਨ ਬੈਠੇ ਆ, ਕੀ ਆਰ ਐਸ ਐਸ ਦੇ ਏਜੰਟ ਸਨ? ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਦਸਮ ਦੀ ਬਾਣੀ ਪੜ੍ਹਨ ਵਾਲੇ। ਬਸ ਗੱਲ ਕੀ ਆ ਗੁਰੂ ਕੇ ਪਿਆਰਿਓ, ਕਿਸੇ ਨਾ ਕਿਸੇ ਢੰਗ ਤਰੀਕੇ ਦੇ ਨਾਲ ਇਹਨਾਂ ਨੇ ਜਿਹੜੇ ਦਸਮ ਦੀ ਬਾਣੀ ਪੜ੍ਹਦੇ ਆ ਨਾ, ਉਹਨਾਂ ਨੂੰ ਬਦਨਾਮ ਕਰਨਾ।